ਲੈ। ਓ ਨਾ, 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 ਨਾ। ਚੱਲ। ਕਿਵੇਂ ਆ ਪ੍ਰਧਾਨ? ਠੀਕ ਆ? ਦੂਏ ਲੋ ਚ ਚੱਲ ਰਹੀ ਹੈ। ਦੋ ਘੰਟਾ ਰੇਲ ਦਾ ਡੱਬਾ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਪ੍ਰਧਾਨ ਜੀ ਦੇ ਵੱਢਣੇ ਆ ਜੀਰੀ ਤੇ ਉੱਥੇ ਨੂੰ ਚੱਲੇ ਆ। ਆਪ ਮਾੜੇ ਰੋਪੜ ਗਏ ਹੋਏ, ਕੋਈ ਕੰਮ ਹੈ। ਕਹਿੰਦਾ ਇੰਨੇ ਤੁਸੀਂ ਲੈ ਚਲੋ। ਹੁਣ ਟਰੈਕਟਰ ਵੀ ਸਾਨੂੰ ਲੈ ਕੇ ਜਾਣਾ ਪੈਣਾ ਉਹਦੇ ਵਾਲਾ, ਤੇ ਮਸ਼ੀਨ ਤਾਂ ਅਸੀਂ ਲੈ ਕੇ ਜਾਣੇ ਆ। ਤੇ ਫੋਰਮੈਨ ਆਪਾਂ ਬੁਲਾਇਆ ਨਹੀਂ ਤਾਂ ਮੈਂ ਕਿਹਾ ਵੀ ਅੱਜ ਕੰਮ ਘੱਟੇ ਆ, ਪਰ ਹੁਣੇ ਹੁਣੇ ਫੋਨ ਆ ਗਿਆ ਨਿੱਪੀ ਬਾਈ ਦੇ ਭਾਈ ਦਾ ਵੀ ਮੇਰੀ ਵੀ ਵੱਢ ਦੇ 3 ਕਿੱਲੇ। ਚਲੋ ਹੁਣ ਉਹ ਕਿੱਥੇ ਆਉਂਦਾ ਫਿਰੂਗਾ ਤੇ ਅੱਜ ਫਿਰ ਆਪੇ ਹੀ ਵੱਢਦੇ ਆ ਤੇ ਚੱਲਦੇ ਆ, ਫਿਰ ਮਿਲਾਉਂਦੇ ਆ ਤੁਹਾਨੂੰ ਪ੍ਰਧਾਨ ਜੀ ਨੂੰ ਤੇ ਵੱਢਦੇ ਆ ਨਾਲੇ ਜੀਰੀ। ਲੋ ਬਾਈ, ਅੱਗੇ ਅੱਗੇ ਕਟਰ ਜਾ ਰਿਹਾ ਹੈ ਪ੍ਰਧਾਨ ਜੀ ਦੇ ਖੇਤਾਂ ਨੂੰ। ਆਪੇ ਆ ਰਹੇ ਆ ਬਾਈ ਵੱਢਣ, ਦੇਖ ਲਓ, ਇਹੋ ਜਿਹੇ ਬੰਦੇ ਮਿਲਣੇ ਆ। ਲਓ ਬਈ, ਆਹ ਖੇਤ ਆ ਵੱਢਣਾ ਇੱਧਰ, ਆਹ ਖੇਤ ਪ੍ਰਧਾਨ ਜੀ ਦਾ। ਇੱਧਰ ਦਾ ਜੀਰੀ ਖਰਾਬ ਜੀ ਹੋ ਗਈ ਸੀ। ਤੇ ਹੁਣ ਕਟਰ ਬਾਈ ਇੱਥੇ ਹੀ ਲਾਉਣਾ। ਅਸੀਂ ਹੈ ਵੀ ਦੋ ਹੀ ਜਣੇ ਆ, ਦੇਖਦੇ ਆ ਕਿਵੇਂ ਪੈਂਦਾ, ਹੁਣ ਪਾ ਕੇ ਦਿਖਾਉਂਦੇ ਆ। ਹੁਣ ਹੱਲੇ ਤੱਕ ਪ੍ਰਧਾਨ ਜੀ ਪਹੁੰਚੇ ਨਹੀਂ। ਉੱਧਰ ਜਗਦੀਪ ਦਾ ਗੰਨਾ ਆ ਗਿਆ ਮਗਰ। ਲਓ ਬਈ, ਪ੍ਰਧਾਨ ਜੀ ਪਹੁੰਚ ਗਏ, ਟਰਾਲੀ ਨਹੀਂ ਪਹੁੰਚੀ। ਤੇ ਬਈ SMS ਲਵਾਇਆ ਪ੍ਰਧਾਨ ਜੀ ਨੇ ਤੇ ਇੱਧਰ ਟੈਂਕ ਭਰ ਲਿਆ। ਬਾਕੀ ਪ੍ਰਧਾਨ ਜੀ, ਆਹ ਤਾਂ ਖਰਾਬ ਹੀ ਹੋ ਗਈ ਹੈ। ਕਿਹੜਾ ਬੀਜ ਤਾ ਇਹ? ਮੇਰਾ ਵੀ ਹੋਇਆ ਵੀਰੇ 5 ਕਿੱਲੇ 6 ਇਹੀ।
ਪਰ ਹੁਣ ਮੈਨੂੰ ਲੱਗਦੀ ਰੌਣਕ ਨਹੀਂ ਹੈਗੀ, ਇੱਕ ਦਿਨ ਤਾਂ ਮੈਨੂੰ ਲੱਗਦੀ ਵੀ ਖਤਮ ਹੋ ਗਈ।
ਨਾ, ਬਸ ਇੱਕਣਾ ਹੀ ਆ ਮੇਰੇ ਵੀ। ਘੁੰਮ ਜਾਣਾ, ਦਾਣੇ ਦਾ ਘੁੰਮ ਜਾਣਾ ਹਲੇ।
ਹਾਂ, 15 ਕੁ ਕੁਇੰਟਲ ਨਿਕਲਿਆ ਮੈਂ, ਖਰਚਾ ਵਰਚਾ ਮੁੜਿਆ ਮੈਂ। ਹੋ ਜੂ 15 ਕੁਇੰਟਲ?
ਆਹ ਤਾਂ ਹੁਣ ਦੱਸ ਦੂੰਗਾ ਕੋਈ ਨਾ, ਜਿੱਦਣ ਵੱਢਣ ਹੋਈ ਉਦਣ ਦੱਸ ਦੂੰਗੇ।
ਉਧਰ ਤਾਂ ਪਤਾ ਲੱਗੇ ਜਾਣਾ।
ਹਾਂ।
ਹੁਣ ਇਹਨਾਂ ਕਹੀਂ ਨਹੀਂ ਪਤਾ ਦੱਸੂਗਾ।
ਪਤਾ ਕਿਆ ਪ੍ਰਧਾਨ ਜੀ, ਜਿਹੜਾ ਹੇਠਲਾ ਬੂਝਾ ਨਿਸਰਿਆ ਵਾ ਨਾ, ਉਹ ਫੋਕ ਹੈ। ਕੁਛ ਨਹੀਂ, ਮੈਂ ਉਹ ਕਹਿੰਦਾ ਵੀ ਉਹਦਾ ਹਵਾ ਨੇ ਉਡਾ ਦੇਣੀ, ਉਹਦਾ ਤਾਂ ਵਜ਼ਨ ਹੀ ਨਹੀਂ ਹੈਗਾ। ਆਹ ਦੇਖ ਲਾ ਕੇ, ਆ ਜਾ ਮਾੜਾ ਉੱਪਰ ਨੂੰ।
ਠੀਕ ਆ।
ਵੱਢਣੀਆਂ ਇਕੱਠੀਆਂ ਹੀ ਦੀਆਂ।
ਹਾਂ, ਬਸ ਇਹ ਤਾਂ ਖਰਾਬ ਹੋਣੇ ਕਰਕੇ ਹੋ ਗਿਆ।
ਅਰੇ ਜੀਰੀ ਬਹੁਤ ਵਧੀਆ ਨਾ।
ਦੇਖੋ ਬਾਈ, 26 ਬੀਜ ਆ।
ਹਾਂ, ਲੈ।
ਸਾਫ ਪਈ ਆ ਬਾਈ।
ਹਾਂ।
ਆ ਜਿਹੜਾ ਹੇਠਾਂ ਤੇਰਾ ਕੋਈ ਚੂਹੇ ਨੇ ਜਾਂ ਫਿਰ ਤੇਰਾ ਜਿਹੜਾ ਮਾੜਾ ਮੋਟਾ ਬਾਅਦ ਚ ਨਿਸਰਿਆ ਵਾ, ਉਹੀ ਆ ਹਰਾ ਇਹ ਵਿੱਚ ਕੋਈ, ਪਰ ਇਹਦਾ ਪਟਾਸ ਆ ਇੱਕ ਤਰ੍ਹਾਂ ਦੀ।
ਪਟਾਸ।
ਠੀਕ ਹੈ ਨਾ? ਹੋਰ ਸੁਣਾ ਪ੍ਰਧਾਨ ਜੀ।
ਬਸ ਠੀਕ ਆ।
ਕਿੱਥੇ ਕੁ ਆ ਗਈ ਟਰਾਲੀ?
ਟਰਾਲੀ ਤੁਰ ਪਏ ਉਹ ਦੋ ਜਣੇ ਹੋਰ ਪੂਰੀ। ਅੱਜ ਕਿਤੇ ਮਾੜਾ ਜਿਹਾ ਲੇਟ ਹੋ ਗਏ ਤੇ।
ਹਾਂ ਪ੍ਰਧਾਨ ਜੀ।
ਠੀਕ ਠਾਕ।
ਕਿਸੇ ਕਿਸੇ ਦੇ ਤਾਂ ਐਨ 77 ਇੱਕ ਨੰਬਰ ਖੜਿਆ ਬਾਈ।
ਹਾਂ, ਜਿਹਦੇ ਖੜਾ ਉਹਦੇ ਝਾੜ।
ਠੀਕ ਹੈ ਨਾ?
ਬਹੁਤ ਆ।
ਹਾਂ, ਜਿਹਨੇ ਆਪਣਾ ਪਹਿਲਾ ਬੀਜ ਰੱਖਿਆ ਵਾ।
ਹਾਂ।
ਆਪਾਂ ਲੈ ਲਏ ਮੁੱਲ। ਤੈਂ ਬਾਈ ਕਿਹਦੇ ਲਿਆ ਤਾ? ਤੈਂ ਵੀ ਮੁੱਲ ਲਿਆ ਤਾ?
ਹਾਂ।
ਬਸ ਇਹ ਚੱਕਰ ਹੈ ਬਾਈ, ਮੈਂ ਫੇਰ ਬਾਰ-ਬਾਰ ਕਹਿੰਦਾ ਵੀ ਜਿਹਦੀ ਹੁਣ ਕੋਈ ਬੀਜ ਜਿਹੜਾ ਠੀਕ ਆ ਆਪਣਾ ਰੱਖ ਲਓ।
ਰੱਖ ਲਓ।
ਜਿਹੜਾ ਰੱਖਣੇ ਵਾਲਾ ਹੈ।
ਹਾਂ, ਹਾਂ।
ਹੈ ਕਿ ਨਹੀਂ?
ਹੋਰ ਕਿਆ।
ਤੇ ਬਾਈ ਬੀਜਾਂ ਦਾ ਨਹੀਂ ਪਤਾ, ਮੇਰਾ ਵੀ 7 ਕਿੱਲੇ ਲਾਏ ਤੇ ਪ੍ਰਧਾਨ ਇਹੀ ਖਰਾਬ ਹੈ। ਹੋਰ ਸਾਰੇ ਓਕੇ ਆ, ਇਹਦੇ ਖਰਾਬ ਹੈ।
ਚਲੋ।
ਠੀਕ ਹੈ, ਬੀਜ ਵੀ ਮੈਂ ਸਰਹੰਦ ਦੇ ਲਿਆਇਆ ਤਾ।
ਹਾਂ ਹਾਂ।
ਹੋਰ?
ਅਰੇ ਇੰਨਾ ਕਦੇ ਹੋਇਆ ਵੀ ਨਹੀਂ ਹੈਗਾ, ਚਲੋ ਗੱਲ ਕਰਦੇ ਆ।
ਉਹੀ ਹਾਂ, ਗੱਲ ਉਹੀ ਤਾਂ ਹੈ।
ਹਾਂ।
ਆਹ ਦੇਖ ਪ੍ਰਧਾਨ, ਵਿੱਚ ਵਿੱਚ ਨਾ ਕਾਲੀ ਜਿਹੀ ਹੋ ਗਈ ਆ ਇਹ।
ਆਹ ਇਹ ਪਟਾਸ ਆ।
ਆਹ ਦੇਖ, ਆਹ ਚੀਜ਼ ਆਹ ਹੁਣ ਇਹ ਹੈ, ਇਹ ਖਤਮ ਹੈ। ਹੈ ਕਿ ਨਹੀਂ?
ਹਾਂ, ਔਰ ਇੱਕ ਦੇਖ ਲਈ।
ਹਾਂ।
ਇਹਨੇ ਮੰਡੀ 'ਚ ਹਰੇ ਹੀ ਦਿਖਾਈ ਜਾਣੀ।
ਇਹਨੇ ਹਰੇ ਹੀ ਦਿਖਾਣੇ, ਦੇਖੀ ਵੀ ਉਹਨੇ ਕਿਹਾ ਹਰਾ, ਹਰਾ, ਮੋਚਰ ਵੀ ਇਹਨੇ ਲਿਆਉਣਾ।
ਹਾਂ, ਹਰਾ, ਹਰਾ। ਹਾਂ, ਪਰ ਮੇਰੀ ਇੱਕ ਸਲਾਹ ਬਣਦੀ ਆ, ਬਾਕੀ ਦੱਸੂਗੇ ਹੁਣ ਕਮੈਂਟ ਵਾਲੇ, ਵੀ ਇਹਨੂੰ ਝਟਪਟ ਕਰ ਦੇਵਾਂ ਕੱਲ੍ਹ ਨੂੰ, ਪਰਸੋਂ ਨੂੰ।
ਬਾਈ ਪ੍ਰਧਾਨ ਦੀ ਸਲਾਹ ਵੀ ਝਟਪਟ ਕਰ ਦਈਏ ਇਹਨੂੰ।
ਹਾਂ।
ਕਿਉਂ ਵਿੱਚ ਤਾਂ ਜਮਾਂ ਹੀ ਸੁੱਕ ਗਈ, ਵਿੱਚ ਹਰੀ ਪਈ ਆ।
ਲੈ, ਇਹਨੇ ਦਾ ਦੇਖ ਲੈ, ਲੈ। ਲੈ।
ਇਹਦਾ ਦੱਸੋ ਕਿਆ ਕਰੀਏ?
ਇਹ ਹਰੀ ਪਈ ਆ, ਲੈ।
ਆਹੀ ਮੰਡੀ 'ਚ ਔਖਾ ਹੋਣਾ ਸਾਨੂੰ, ਆਹ ਦੇਖ ਲਓ। ਆਹ ਪਈ ਹਰੀ, ਔਰ ਵਿੱਚ ਤਾਂ ਐਨ ਪੱਕ ਗਿਆ ਦਾਣਾ।
ਕੱਲ੍ਹ ਨੂੰ ਭਈਏ ਲਿਆ ਕੇ ਨਾ, ਪਰਸੋਂ ਨੂੰ ਦੋ, ਇਹ 'ਚ 10 ਪੰਪ ਝਟਪਟ ਦੇ ਲਵਾ ਦੇਵਾਂ।
ਹਾਂ। ਲਵਾ ਲਾ।
ਠੀਕ ਨੀ ਗੱਲ?
ਠੀਕ ਹੈ।
1 ਲੀਟਰ ਝਟਪਟ ਲੱਗਣੀ ਵੀ ਨਹੀਂ ਹੈਗੀ।
ਹਾਂ, ਹਾਂ, ਹਾਂ।
200 ਨਹੀਂ ਪਾਉਂਗੇ, 150 ਪਾ ਕੇ ਕਰ ਦੂੰਗੇ।
ਠੀਕ ਆ।
ਹਲਕੀ ਹਲਕੀ ਜਿਹੀ ਮਰਵਾ ਦੇਣੀ।
ਨਾ, ਨਾ ਬਾਈ।
ਸਾਰੇ ਜੇ ਕਾਲੇ।
ਨਾ, ਨਾ, ਸਾਰੇ ਹੋਰ ਕੀ।
ਤਾਂ ਹੀ ਛੁਟਕਾਰਾ ਹੋਣਾ, ਨਹੀਂ ਨਹੀਂ ਹੋਣਾ।
ਹੋਰ ਲੰਘਾ ਲਾ ਦੋ ਚਾਰ ਦਿਨ ਪ੍ਰਧਾਨ, ਜਿਹੜਾ ਦਾਣਾ ਪੱਕਣੇ ਵਾਲਾ ਹੋਇਆ ਉਹ ਪੱਕ ਲੂਗਾ।
ਦਿਖਾ ਲੈਂਦੇ ਆ।
ਸਮਝ ਗਿਆ? ਨਹੀਂ ਤੇ ਉਹਨੇ ਵੀ ਪਟਾਸ ਬਣ ਜਾਣਾ।
ਠੀਕ ਆ।
ਸਮਝ ਗਿਆ ਨਾ? ਜਿਹੜਾ ਹਰਾ ਮਾੜਾ ਜਿਹਾ, ਉਹਨੇ ਵੀ ਨਹੀਂ ਤੇ ਪਟਾਸ ਬਣ ਜਾਣਾ, ਜਿਹਦੇ ਦੁੱਧ ਆ ਜੇ ਤਾਂ ਸਪਰੇਅ ਛੇਤੀ ਕਰ।
ਹਾਂ। ਹੁਣ ਮੈਂ ਜਮੀ ਨਹੀਂ ਬੀਜਣੀ ਇਹ 'ਚ।
ਹਾਂ, ਇਹ 'ਚ ਨਾ ਹੁਣ ਬੀਜੀ।
ਹੁਣ ਮੈਂ ਲੇਟ ਹੋ ਜਾਣਾ।
ਸਹੀ ਗੱਲ ਹੈ।
ਠੀਕ ਨੀ ਗੱਲ?
ਟਾਈਮ ਆ ਬੀਜ ਦੇ, ਪੂਰਾ ਪਾਲਣਾ ਚ ਵੀ ਜੇ ਬੀਜਣੇ।
ਹੁਣ ਤਾਂ ਬੀਜ ਦੇ।
ਬਸ ਠੀਕ। ਖੇਤ ਦੇ ਕਿੱਲੇ ਪਏ ਆ?
ਮੇਰੇ ਤਾਂ ਬੱਤ ਆ।
ਹਾਂ, ਤੇ ਤੁਹਾਡੀ ਜ਼ਮੀਨ ਰਾਣੀ ਹੈ ਇਹ।
ਹਾਂ, ਹਾਂ।
ਉਹਦੀ ਜੀਰੀ ਵੀ ਤਾਂ ਹੀ ਜਗਦੀਪ ਦੇ, ਮੇਰੇ ਵਾਲਾ ਬੀਜ ਆ 10।
ਹਾਂ।
ਉਰੇ ਪਾਣੀ ਨਹੀਂ ਖੜਦਾ, ਚੱਲਦੇ ਚੱਲਦੇ ਪਾਣੀ ਹੋ ਗਿਆ।
ਹਾਂ, ਇਹ ਬਹੁਤ ਵਧੀਆ ਜੀਰੀ ਆ।
ਹਾਂ। ਹੁਣ ਆਈ ਟਰਾਲੀ।
ਇਹ ਵੀ ਮੈਂ ਕਹਿੰਦਾ 3 ਫੁੱਟ ਹੀ ਹੋਣਾ ਫਿਰ।
ਜਤਿੰਦਰ ਆਇਆ ਹੋਇਆ। ਹਾਂ, ਮਾੜਾ ਇਹਨੂੰ ਕਹੀਂ ਇੱਧਰ ਰੱਖਿਆ ਕਿਤੇ ਬਿੱਡ ਉੱਡ ਨਾ ਪਰ।
ਇੱਥੇ ਰੱਖੀਂ ਮਾੜਾ, ਬਿੱਡ
ਐ ਸਾਈਡ ਪਰ ਰੱਖੀਂ। ਪ੍ਰਧਾਨ ਜੀ, ਕਿਹਦਾ ਟਰਾਲਾ? ਅੱਛਾ, ਇਹਨੇ ਜਿਹੜਾ ਹੁਣ ਲੱਤਾ, ਇਹ 13 ਫੁੱਟਾ ਲੱਗਦਾ ਪ੍ਰਧਾਨ ਮੈਨੂੰ।
ਹਾਂ ਹਾਂ,
14। ਪਤਾ ਨਹੀਂ ਤਾਂ ਬੜੇ ਬੜੇ ਟਰਾਲੇ ਦੇਖ ਕੇ ਇਹ ਤਾਂ ਛੋਟਾ ਲੱਗਦਾ ਹੈ ਪ੍ਰਧਾਨ। ਪਤਾ ਨਹੀਂ ਤਾਂ ਬੜਾ 20 ਫੁੱਟਾ ਦੇਖ ਕੇ ਤਾਂ ਛੋਟਾ ਲੱਗਦਾ ਇਹ ਹੈ।
ਪਰ ਇਹ ਫਿੱਟ ਆ।
ਹਾਂ, ਇਹ ਤਾਂ ਬਹੁਤ ਛੋਟਾ ਟਰੱਕ ਘੈਂਟ ਹੈ ਇਹ। ਡਾਲਾ ਲਾ ਪ੍ਰਧਾਨ ਜੀ, ਕੁੰਡਾ। ਕਿਵੇਂ ਪ੍ਰਧਾਨ, ਠੀਕ ਆ? ਉਹ ਹੋ ਜਾਣੀ, ਹੋ ਜਾਣੀ, ਬਥੇਰੀ ਕਿਰਪਾ ਪਹਿਲਾਂ ਵੀ ਰੱਬ ਦੀ। ਆਹ ਜੀ ਐਕਣਾ ਮਨ ਦੁਖੀ ਹੁੰਦਾ ਜ਼ਿਮੀਂਦਾਰ ਦਾ, ਜਿਵੇਂ ਆਹ ਖਰਾਬ ਹੋ ਗਏ 2 ਕਿੱਲੇ। ਨਾ ਹੁਣ ਐਕਣੇ ਘੁਮਾਈ ਜਾਊਗਾ, ਕਦੇ ਅੰਦਰ ਲਾ ਲਿਆ ਵਿੱਚ। 2 ਘੰਟਾ ਰੇਲ ਦਾ ਡੱਬਾ ਭਾਈ। 46.5 ਕੁਇੰਟਲ ਦਾ ਹੋਇਆ ਟਰਾਲਾ। ਜਦੋਂ ਇਹ ਬੁੱਕ ਕਰਾਇਆ ਤਾਂ 100 ਰੁਪਏ ਕੁਇੰਟਲ ਨੂੰ ਕਰਾਇਆ ਤਾ। ਲਓ ਬਾਈ, ਲਓ ਨਿੱਪੀ ਬਾਈ ਦੇ ਵੱਢਣੇ ਬਾਈ ਇਹ। ਨਿੱਪੀ ਦੇ ਭਾਈ ਆ ਕਾਕਾ ਬਾਈ। ਆਹ ਪੀਲੀ ਪੀਲੀ ਜਿਹੜੀ ਦਿਖਦੀ ਆ, ਆਹ ਵੱਢਣੇ ਹੁਣ ਆਪਾਂ। ਹੁਣ ਇੱਥੇ ਲਾਉਂਦੇ ਕਟਰ, ਪਪੂਲਰ ਪਟਾਈ ਵੀ ਇੱਥੇ ਲੱਗ ਜਾਣਾ ਕਟਰ। ਆਹ ਖੜਾ ਬਾਈ ਨਿੱਪੀ ਵਾਲਾ ਟਰਾਲਾ, ਤਾਰਾ ਸਿੰਘ ਬਿਲਡਰ। ਉੱਧਰ ਵੱਢ ਲਈ। ਲੋ ਬਾਈ, ਕਾਲਾ ਇਹਨੂੰ ਫੜਾਈ ਆ ਹੁਣ ਮਸ਼ੀਨ। ਮੈਂ ਮਾੜਾ ਮਾੜਾ ਉੱਧਰ ਦੇਖਣਾ ਰਸਤਾ ਬੂਟਿਆਂ ਦੇ ਪਰਾਂ ਨੂੰ। ਆਹ ਦੇਖੋ ਬਾਈ, ਜੀਰੀ ਸਾਰੀ ਖਰਾਬ ਹੋਈ ਹੋਈ। ਆਹ ਦੇਖ ਲਓ ਕਿੱਡਾ ਪਲਾਟ ਹੈ, 4-5 ਕਿੱਲਿਆਂ ਦਾ ਪਲਾਟ ਇਹ ਖਰਾਬ ਹੋਇਆ। ਮੈਨੂੰ ਲੱਗਦਾ ਗੁਰਪ੍ਰੀਤ ਬਾਈ ਦਾ ਇਹ। ਤੇ ਆਹ ਬੀਜ ਠੀਕ ਹੈ ਨਿੱਪੀ ਬਾਈ ਦਾ ਨਾ, ਕਾਕੇ ਬਾਈ ਦਾ ਜਿਹੜਾ ਬੀਜ ਮੈਨੂੰ ਦਿੱਤਾ ਪਰਲੇ ਪਾਸੇ ਲੱਗਿਆ ਹੋਇਆ ਜਿੱਥੇ ਤੂੜੀ ਪਈ ਆ, ਉਹ ਆਹੀ ਬੀਜ ਹੈ। ਬਾਕੀ ਪਤਾ ਕਰੂੰਗਾ, ਜਿੱਥੇ ਤੱਕ ਮੈਨੂੰ ਲੱਗਦਾ ਉਹ ਆਹੀ ਬੀਜ ਹੈ। ਹੋਰਨ ਮਾਰ ਦੇ ਬਾਈ। ਆਉਣਾ ਟਰੈਕਟਰ।
ਆ ਕਟਰ ਕੱਟ ਦੇ। ਸਾਹ ਪਿਆ ਬਾਈ, ਕੋਈ ਕਣੀ ਨਹੀਂ। ਬਾਈ ਨੇ ਐਤਕੀ SMS ਨਾਲ ਵਢਾਈ, ਕਹਿੰਦਾ SMS ਨਾਲ ਵੱਢਣੀ। ਹਾਂ ਚਲੋ SMS ਨਾਲ ਕਰ ਦੂੰ। ਦੂਏ ਲੋ ਚ ਚੱਲ ਰਹੀ ਹੈ। ਵਧੀਆ ਬੀਜ ਆ ਬਾਈ, ਆਪਣਾ ਘਰ ਦਾ ਬੀਜ ਰੱਖਿਆ ਵਾ ਦਾ। ਬਾਈ, ਘਰ ਦਾ ਬੀਜ ਤਾਂ ਨਾ ਆਪਣਾ। ਵਧੀਆ, ਮੇਰੇ ਵੀ ਵਧੀਆ ਖੜਿਆ ਇਹ। ਉਹ ਤਾਂ ਉਹ ਮੱਲ ਬਹੁਤ ਗਈ ਯਾਰ।
ਇਹ ਖੇਤ ਥੋੜਾ ਡਾਊਨ ਆ ਜੀ।
ਕਿੰਨੇ ਥੈਲੇ ਪਾਤੇ?
ਯੂਰੀਏ ਦੇ ਢਾਈ।
ਆ ਮੈਂ ਤਿੰਨ ਪਾਤੇ।
ਮੈਂ ਢਾਈ ਪਾਈ।
ਅੱਛਾ।
ਇਹ ਚ ਪ੍ਰੋਡਕਟ ਹੋਰ ਪਾ ਲੈ, ਜ਼ਿੰਕ ਪਾਉਣੀ ਚਾਹੀਦੀ ਹੈ।
ਅੱਛਾ।
ਜ਼ਿੰਕ ਪੱਕਾ ਪੰਗਾ ਨਾ ਲਵੇ ਜ਼ੋਰ ਦਾ ਫਿਰ।
ਹੈਂ?
ਜ਼ਿੰਕ ਤੇ ਪੋਟਾਸ਼।
ਨਹੀਂ, ਮੇਰੇ ਤਾਂ ਤਕੜੀ ਬਹੁਤ ਹੋਈ ਵੀ ਆ।
ਮੇਰੀ ਘਰ ਤਕੜੀ ਹੈ।
ਹਾਂ, ਇਹੀ ਬੀਜ।
ਖੇਤ ਦਾ ਫਰਕ। ਇਹੀ ਬੀਜ ਡੇਢ।
ਨਾ, ਇਹਨੂੰ ਜਿਹੜੀ ਝਟਪਟ ਵੱਜ ਗਈ ਤੇ ਉਹ ਕਹਿ ਰਹੀ ਆ ਇਹ।
ਹਾਂ, ਉਹੀ ਹੈ ਬੀਜ ਇਹ।
ਫਿਰ ਉਹੀ ਲਾਤੀ ਦੀ?
ਹਾਂ, ਉਹੀ।
ਕਿ ਪਹਿਲਾਂ ਲਾਤੀ ਦੀ?
ਨਾ ਨਾ, ਉਹ ਵੀ ਲਾਈ ਹੈ।
ਅੱਛਾ।
ਉਹ ਘਰ ਖੜਾ 1.5 ਕਿੱਲਾ।
ਆਹੋ, ਉਹ ਪੰਪ ਨਹੀਂ ਧੋਇਆ ਤਾਂ।
ਰਾਉਂਡ ਅਪ ਹੀ ਵੱਜੀ ਗਈ।
ਰੌਂਡ ਅਪ ਦੀ? ਫੇਰ ਹੋ ਗਈ।
ਮੇਰੀ ਐਨ ਖੜੀ ਹੈ।
ਨਹੀਂ।
ਐਡਾ ਕਰਿਆ ਘਰ ਤਾਂ ਉਹਨੇ।
ਨਹੀਂ, ਪੰਪ ਨਹੀਂ ਧੋਇਆ ਹੈ ਨਾ।
ਉਹ ਬੰਦਾ ਪੰਪ ਲੈ ਗਿਆ ਨਾ, ਦੱਸਿਆ ਨਹੀਂ।
ਹਾਂ, ਪੰਪ ਲੈ ਗਿਆ ਕੋਈ ਬਾਈ, ਦੱਸਿਆ ਨਹੀਂ, ਸਪਰੇਅ ਕਰੀ ਤੀ, ਉਹ ਪਨੀਰੀ ਕਰਤੀ।
15 ਕਿੱਲੇ ਦੀ ਪਨੀਰੀ ਖਰਾਬ ਹੋਈ।
ਹਾਂ, ਲੱਗ ਗਈ ਤੀ ਫਿਰ? ਉਹੀ ਲਾਤੀ।
ਬਾਕੀ ਉਹ ਲਾ ਲਈ, 3.5 ਦੀ ਕਿੱਥੋਂ ਲੱਗੀ ਫਿਰ?
ਠੀਕ।
ਨਾਲੇ ਬੀਜ ਨਾ ਹੋ
ਹਾਂ, ਉਹ ਖੇਤ ਰਹਿ ਗਿਆ ਆਪਣਾ ਇੱਕ।
ਇਹ ਤਾਂ ਘਰ ਦਾ ਬੀਜ ਰੱਖੇ ਜੀ ਹਮੇਸ਼ਾ।
ਘਰ ਦਾ ਹੀ ਬੀਜ, ਸਹੀ ਗੱਲ ਹੈ।
ਨਾ ਪੰਗਾ ਲਵੋ।
ਹਾਂ।
30 33 ਕੁਇੰਟਲ ਝੜਦੀ ਆ, ਹੋਰ ਕੀ ਚਾਹੀਦਾ?
ਨਾ, ਸਹੀ ਗੱਲ ਹੈ, ਸਹੀ ਗੱਲ ਹੈ।
ਜਿਹਨੇ ਜਿੰਨੀ ਮਿਹਨਤ ਕਰ ਲਈ, ਉਹਨੇ ਪਲੱਸ ਜਾਣਾ।
ਉਹਨੇ ਪਲੱਸ ਜਾਣਾ। ਤੇ ਬਾਈ 605, 18.5 ਫੁੱਟਾ ਹੈ ਨਾ ਇਹ, ਹੈ ਨਾ? ਸਾਡੇ ਵੀ ਕੱਲ੍ਹ ਲੈ ਗਏ, ਉਹ 20 ਫੁੱਟਾ ਲਿਆਏ ਹਰਸ਼ਵੀਰ ਨੇ ਕੱਲ੍ਹ। ਹੈਂ ਸੰਤ, ਹਾਂ। ਆਹ ਦੇਖੋ, ਬਰੀਕ ਵਜਨ ਨਿੱਗਰ ਹੈ, ਊਂ ਕੋਈ ਪਟਾਸ ਨਹੀਂ ਬਾਈ। ਤਾਂ ਪਟਾਸ ਸਾਰੀ ਬਾਹਰ ਕੱਢਦੇ ਆ।
ਆਹ ਕਿਹੜਾ ਬੀਜ ਲੱਗਿਆ ਵਾ ਇਹ?
ਹੈ ਜੀ।
ਆਹ ਕਿਹੜਾ ਬੀਜ ਲੱਗਿਆ ਵਾ ਇੱਧਰ? ਇਹ 31 ਆ
ਤੇ 31 32 ਦਾ ਖਤਮ
ਹਨਾ, 5 ਕਿੱਲੇ ਹੋਣੇ।
ਇਹ ਤਾਂ ਵੱਧ ਹੈ ਜੀ।
ਹਾਂ,
19 ਕਿੱਲਿਆਂ ਚ ਉਹੀ ਆ ਮੇਰੇ ਖਿਆਲ 3 ਕਿੱਲੇ।
19 ਕਿੱਲੇ ਇਹਦੇ ਹੀ ਆ।
19 ਕਿੱਲੇ ਆ ਜੀ ਉਹਦੇ ਉਰੇ। 4 ਕਿੱਲੇ ਤਾਂ ਆਏ, 15 ਕਿੱਲੇ ਇਹਨਾਂ ਦੇ ਆ।
ਹਾਂ ਸਮਝ ਗਿਆ। ਨਹੀਂ ਮਤਲਬ ਕਿ ਉਹ ਜਿਹੜੀ ਜ਼ਿਆਦਾ ਪੱਕੀ ਲੱਗਦੀ ਵੀ ਉਹੀ ਬਚੀ ਆ।
ਇਹਦੇ ਟਾਈਮ 5 ਕਿੱਲੇ ਘੱਟ ਤੋਂ ਘੱਟ ਤੇ 12 ਕਿੱਲੇ ਖਤਮ ਹੋਣੇ ਜੀ।
10-12 ਕਿੱਲੇ ਬਈ ਆ।
ਬਾਕੀ ਉਧਰ ਵੀ ਇਹਨਾਂ ਦੇ ਸਾਰੇ ਪਏ ਜੀ।
ਇਹ ਬੀਜ ਇੱਕ ਗਲਤ ਹੈ।
ਪੂਰਾ ਏਰੀਆ ਆਪਣਾ ਖਤਮ ਆ ਜੀ, ਪੂਰਾ ਏਰੀਆ ਖਤਮ।
ਹਾਂ ਸਹੀ ਗੱਲ ਹੈ। ਫਰਕ ਤਾਂ ਆਪਾਂ ਨੂੰ ਵੀ ਪਿਆ ਵੈਸੇ ਥੋੜਾ, ਝਾੜ ਪਿਛਲੀ ਵਾਰ ਨਾਲੋਂ ਬਾਈ ਘੱਟ ਹੈ।
ਫਰਕ ਹੈ ਇਹ ਚ ਬੁੱਝਾ ਹੈਗਾ ਤੇ ਇਹ ਚ ਵੀ ਕੋਈ ਤਾਂ ਜਾਣੀ ਕਿ
ਹੈਂ ਹਾਂ ਹਾਂ, ਨਹੀਂ ਉਹ ਗੱਲ ਕਹਿਣਾ ਉਹ ਵੀ ਹਾਂ ਨਸਾਰਾ ਮੇਜ ਦਾ ਸਹੀ ਗੱਲ ਹੈ।
ਮੀਂਹ ਨਸਾਰਾ ਮੀਂਹ ਚ ਦਾ ਬਾਈ, ਨਸਾਰਾ ਮੀਂਹ ਚ ਦਾ ਇਹਦਾ ਕੁਦਰਤ ਨੇ ਬਚਾ ਲਏ। ਹਾਂ, ਇਹਦਾ ਬਾਬੇ ਨਾਨਕ ਦੀ ਕਿਰਪਾ ਹੈ ਜਿਹਨੇ ਬਚਾਏ ਆ।
ਇਹ
ਜੇਕਰ ਨਸਾਰਾ ਸਾਰਾ ਇਹਦਾ ਸਾਰਾ ਟੋਟਲ ਮੀਂਹ ਚ ਪੱਕੀ ਨਸਾਰਾ ਹੋਇਆ ਦਾ।
ਗੱਲ ਪੱਕੀ ਆ, ਮੀਂਹ ਚ ਹੋਈ ਆ। ਲਓ ਵੀ ਅੱਜ ਫੋਰਮੈਨ ਨੂੰ ਪ੍ਰਧਾਨ ਦੀ ਵੱਢਣ ਕਰਕੇ ਨਹੀਂ ਬੁਲਾਏ ਤੇ ਬਾਈ ਨੇ ਵੀ ਮੌਕੇ ਪਰੇ ਦੱਸਿਆ ਵੀ ਅੱਜ ਵੱਢਣੀ ਆ।
ਮੈਂ ਤਾਂ 2 ਦਿਨ ਠਹਿਰ ਕੇ ਵੱਢਣੀ ਸੀ ਵੀ ਹਾਲੇ ਹੋਰ ਪਕਾ ਲਓ, ਮੰਡੀ 'ਚ ਨਾ ਖਰਾਬ ਹੋਵੇ।
ਹਾਂ
ਇਹ ਕਿਹੜਾ ਚੀਜ਼ ਗਿਰਦਾ ਇਹ ਗਿਰਦਾ ਨਹੀਂ ਹੈਗਾ ਜਾਂ ਪਾਣੀ ਖੜਾ ਹੋਵੇ।
ਫੇਰ ਹੈਂ ਫੇਰ ਕਾਹਲੀ ਕਾਹਦੇ ਕਰੀ
ਬਾਪੂ ਕਹਿੰਦਾ ਖੜਾ ਤੂੰ ਮੀਂਹ ਹੈ,
ਕਾਦ?
26 ਨੂੰ ਕਹਿੰਦਾ ਮੀਂਹ ਹੈ ਫਲਾਣਾ ਚ ਵਢਾ ਲਾ। ਮੈਂ ਕਿਹਾ ਚਲੋ ਵਢਾ ਲਓ।
ਮੈਂ ਵੀ ਕਹਿਣਾ, ਮੈਂ ਤਾਂ ਅੱਜ ਤਾਂ ਹੀ ਡਰਾਈਵਰ ਨੂੰ ਨਾ ਕਰਤੀ ਦੀ ਅਸੀਂ।
ਕਹਿੰਦੇ ਸੰਤ ਵਾਲੇ ਦਿਨ ਵਢਾਉਣੀ ਸੀ, ਨਹੀਂ ਮੈਂ ਉਦੋਂ ਉਦੋਂ ਵੀ ਵਢਾਉਣੀ ਸੀ ਮੈਂ।
ਹੈਂ ਹਾਂ
ਉਹ ਡੈਡੀ ਕਹਿੰਦਾ ਤੂੰ ਵਢਾ, ਮੈਂ ਕਿਹਾ ਚਲੋ ਵਢਾ ਲੈਣਾ। ਪੱਕੀ ਤਾਂ ਹੋਈ ਐ ਨਾ।
ਹਾਂ ਹਾਂ ਜੀ ਸਰ,
ਉਹ ਕਹਿੰਦਾ ਤੂੰ ਮੰਡੀ 'ਚ ਨਾ ਬੈਠ।
ਨਾ ਨਾ ਠੀਕ ਆ ਨਾ, ਫਿਰ ਵੀ ਠੀਕ ਆ ਬਾਈ ਝਾੜ ਹੀ ਜੀਰੀ ਦਾ। ਸਮਝ ਲਓ ਵੀ 2 ਕਿੱਲਿਆਂ ਦੇ ਮਾੜੀ ਮੋਟੀ ਉੱਪਰ ਵੱਢ ਹੋ ਗਈ। ਟਰਾਲਾ ਵੀ ਬੜਾ ਹੈ ਤਾਂ ਨਹੀਂ ਪਤਾ ਲੱਗਦਾ। ਕਿੱਲਾ ਖੇਤ ਹੈ ਬਾਈ, ਫਸ ਗਿਆ ਟਰੈਕਟਰ। ਹਾਂ ਗਿੱਲਾ ਹੈ ਖੇਤ ਤੇ ਉਹਦੇ ਨਾਲ ਕੱਢ ਲਈ। ਖੜਨ ਦੇ ਖੜਨ ਦੇ। ਉਹ ਬੁਲਾਉਂਦੇ ਆ ਸਰਪੰਚ ਵਾਲਾ ਟਰੈਕਟਰ ਤੇ ਉਹ ਉਹਨਾਂ ਦਾ ਵੀ ਵੱਢਣਾ ਇੱਕ ਖੇਤ ਤੇ ਉਹ ਉੱਥੇ ਨੂੰ ਰਸਤਾ ਬਣਾਉਣ ਲੱਗਿਆ। ਉੱਥੇ ਨਾ ਉਹ ਤਾਂ ਆਪਣਾ ਸੋਂਦ ਜਾ, ਉਹ ਰਸਤਾ ਬਣਾਉਣ ਲੱਗਿਆ।
ਨਿਕਲਣਾ ਨਹੀਂ ਹੈਗਾ। ਉਹ ਖੜ ਜਾ। ਤੇ ਦੋਵਾਂ ਗੈਲ ਵੀ ਨਹੀਂ ਨਿਕਲਣਾ ਜੇ ਫਸ ਗਏ ਕਸੂਤਾ। ਇੱਧਰ ਪੱਟ ਲਿਆ ਸਰਪੰਚ ਬਾਈ। ਤੂੰ ਤੇ ਗਿਰਿਆ ਵਾ ਤਾਂ ਉਹ ਖੁੰਝੇ 'ਚ। ਉੱਥੇ ਨੂੰ ਕੰਬਾਈਨ ਜਾਣੀ ਆ ਇਹਦੇ ਬਾਈ ਦਾ, ਉਹ ਆ ਗਿਆ ਟਰੈਕਟਰ ਲੈ ਕੇ ਉਹਦੇ। ਤੇ ਉਹ ਤੂੰ ਤੈਨੂੰ ਹਟਾਇਆ ਰਸਤੇ 'ਚ। ਤੇ ਹੁਣ ਇਹਨੂੰ ਕੱਢਦੇ ਆ। ਜੀਰੀ ਵਧੀਆ ਬਾਈ, ਫਿਰ ਵੀ ਬਹੁਤ ਬਿਮਾਰੀ ਰਹਿਤ ਹੈ ਇਹ ਬੀਜ। ਨਾਲੇ ਕੋਈ ਪੱਤਾ ਨਹੀਂ ਰਹਿੰਦਾ ਬਹੁਤਾ ਐਸਐਮਐਸ ਨੂੰ। ਆ ਦੇਖੋ ਪਿੱਛੇ ਐਸਐਮਐਸ, ਕੱਲ੍ਹ ਨੂੰ ਦੇਖਿਓ ਪਤਾ ਵੀ ਨਹੀਂ ਲੱਗਣਾ ਉਹਦੇ ਵੀ ਹੈ ਕੁਛ ਨਹੀਂ ਹੈ। ਬਾਈ ਫਸਟ ਡਰਾਈਵਰ ਬਣਾ ਦੇਣਾ ਹੁਣ ਇਹਨੂੰ, ਕਾਲੇ ਨੂੰ। ਉਹ ਆ ਗਿਆ ਟਰਾਲੀ ਲੈ ਕੇ ਬਾਈ। ਹੁਣ ਇਹਨੂੰ ਕੱਢਣਾ ਹੈ ਪਿੱਛੇ। ਉੱਪਰਲੇ ਖੇਤ ਨੂੰ ਪਾਣੀ ਲੱਗਿਆ ਹੋਇਆ ਤਾ ਬਾਈ, ਉਹਦਾ ਪਾਣੀ ਟੁੱਟਿਆ ਹੋਇਆ ਤਾ ਉੱਧਰ, ਤੇ ਇਸ ਕਰਕੇ ਉੱਥੇ ਦਬ ਗਿਆ ਟਰਾਲਾ। ਪਿੱਛੇ ਨੂੰ ਖਿੱਚੋ ਹੁਣ ਇਹ। ਸਰਪੰਚ ਸਾਹਿਬ ਪਹੁੰਚ ਗਏ ਹੁਣ। ਹੁਣ ਦੇਖਦੇ ਆ। ਪਹਿਲੇ ਹੀ ਛੱਡਤੇ ਸਰਪੰਚ ਨੇ। ਚੱਲ। ਉਹ ਨਾ, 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 ਨਾ। ਬਸ, ਓ ਬਸ, ਓ। ਕਿ ਪਹਿਲਾਂ ਬੰਦ ਕਿਹੜੇ ਜੋ ਇਹਦਾ? ਤੀਆ ਲੋ ਲਾ ਲੈ। ਦੇ ਦੇ, ਰੇ ਦੇ, ਰੇ, ਰੇ ਦਾ। ਉਹ ਸੰਗਲ ਟੜ ਕੇ ਮੇਰੇ ਕਨੀ ਦੇਖ। ਅੱਗੇ ਨੂੰ ਦੇਖਣ ਲੱਗੇ ਬਾਈ ਝੁੱਟਾ। ਦੇ ਦੇ। ਚੱਲ।
ਇੱਥੇ ਲਿਆਂਦਾ ਬਾਈ। ਚੱਕਰਾਂ ਨਹੀਂ ਮਿਲਦੇ ਹੁੰਦੇ, ਚੱਕਰਾਂ ਦਾ ਫਰਕ ਪੈਂਦਾ। ਇੱਥੇ ਫਸ ਗਿਆ ਤਾਂ ਇਹ ਦੇਖੋ ਗਿੱਲੇ 'ਚ, ਇੱਧਰ ਪਾਣੀ ਲੱਗਿਆ ਹੋਇਆ ਵਾ। ਇਹ ਦੇਖ ਲਓ, ਗਿੱਲੇ 'ਚ ਪਾਣੀ ਫਸ ਗਿਆ ਤਾਂ ਟਰੈਕਟਰ ਨਿਕਲ ਗਿਆ ਫਿਰ ਵੀ। ਤੇ ਬਸ ਨਿਬੜ ਚੱਲਿਆ ਬਾਈ, ਕਾਕੇ ਬਾਈ ਦੇ ਵੱਢ ਹੋ ਗਏ ਇਹ 3 ਕੁ ਕਿੱਲੇ ਦੇ ਦੇ, 3.5। ਝਾੜ ਨੂੰ ਬਾਈ ਫਰਕ ਹੈਗਾ, ਹੈਗਾ ਬਹੁਤ। ਪਿਛਲੀ ਵਾਰ ਇੱਥੇ ਟਿੱਸੀ ਲੱਗ ਗਈ ਸੀ, ਮੈਂ ਕਹਿੰਦਾ ਆਹੀ ਖੇਤਾਂ 'ਚ ਭਰ ਗਿਆ ਤਾਂ ਸ਼ਾਇਦ ਛੋਟੀ ਟਰਾਲੀ ਮੰਗਾਣੀ ਪਈ ਸੀ, ਜਿੱਥੇ ਤੱਕ ਮੈਨੂੰ ਲੱਗਦਾ ਆਈਡੀਆ ਦਿਮਾਗ 'ਚ ਮੇਰੇ। ਇਹਦੇ ਪਾਸੇ ਹੀ ਰਹਿਣਾ ਪੈਂਦਾ ਬਾਈ, ਬਹੁਤ ਗੇੜੇ ਆ ਇਹਦੇ। ਬਿਨਾਂ ਫਿਲਟਰ ਦਾ ਫਟਾਫਟ ਟਰਾਲੀਆਂ ਭਰੀ ਜਾਣੀਆਂ। ਲੈ ਬਾਈ, ਉਂਝੋ ਕਹੀ ਜਾਂਦੇ ਟਰਾਲੀਆਂ ਨਹੀਂ ਭਰਦੀਆਂ, ਦੇਖ ਲਓ, ਅਧਵਾੜ ਦੇ ਨੇ ਟਰਾਲੀ ਭਰ ਦੇਣੀ ਹੁਣ। ਆਹ ਖਾਨ ਰਹਿ ਗਈ, ਫਿਰ ਚੱਲਦੇ, ਮੱਝਾਂ ਵੀ ਚੋਣੀਆਂ ਫਿਰ। ਜਿੱਕਣਾ ਹੁਣ ਜੀਰੀਆਂ ਨਾ ਤਾਂ ਇਹੋ ਜਿਹੀਆਂ ਟਰਾਲੀਆਂ ਚਾਹੀਦਾ, ਹੌਸਲਾ ਤਾਂ ਹੋ ਜਾਂਦਾ। ਭਰ ਗਈ, ਭਰ ਗਈ ਬਾਈ। ਹੈਂ? ਆ ਇੱਥੇ ਤੇ ਭਰ ਗਈ, ਦੇਖ ਲੈ, ਪੌਣਾ ਕੁ ਕਿੱਲਾ ਹੋਊਗਾ। ਹੈਂ? ਹੈਂ?
ਪੂਰਾ ਕਿੱਲਾ ਹੋਣਾ ਇਹ।
ਹਾਂ, ਹਾਂ, 7 ਕੁ ਵਿੱਘੇ ਜਗ੍ਹਾ ਤਾਂ ਹੈਗੀ ਆ ਇਹ। ਨਾ, 7 ਕਨਾਲਾਂ ਤਾਂ ਹੈਗੀ ਆ, ਸਮਝ ਲੈ, ਕਨਾਲ ਕੁ ਰਹਿ ਗਈ ਵੱਢਣ ਨੂੰ। ਲੈ ਬਾਈ, ਮੈਂ ਕਹਿੰਦਾ ਬਾਈ ਤਵੀਆਂ ਵੀ ਲਿਆਇਆ ਕਿ ਕਿਆ ਲਿਆਇਆ ਉਹ ਵਾਹਣ ਨੂੰ। ਦੇਖੋ ਕਿੰਨਾ ਘੈਂਟ ਹੋ ਗਿਆ, ਬੜਾ ਵੱਡੇ ਵਾ ਦੇਖ, ਹੈਂ। ਹੁਣ ਰਲਾ ਦੇਣਾ ਵਿੱਚ, ਹੈਂ।
ਇਹ ਹਰਾ ਹਰਾ ਵਧੀਆ ਵੱਢ ਹੋ ਜਾਂਦਾ।
ਹਾਂ, ਅਰੇ ਕਿੰਨਾ ਘੈਂਟ ਹੋਇਆ ਵਾ, ਕੁਝ ਵੀ ਨਹੀਂ ਦਿਖਦਾ। ਉਹ ਲਿਆਇਆ ਬਾਈ, ਤਵੀਆਂ ਵੀ ਲਿਆਇਆ। ਲੈ। ਹੁਣ ਦੂਰ ਹੋ ਗਿਆ, ਖਤਮ ਆ ਇਹ, ਹੈਂ। ਚਲੋ ਬਾਈ, ਖੋਲਿਆ ਕੱਢ।
ਕਣਕ ਬੀਜਣੀ ਐਨ ਬਣ ਜਾਣਾ ਇਹਨੇ।
ਹਾਂ, ਪਾਣੀ ਛੱਡ ਦੇਵੇ।
ਲੋੜ ਹੀ ਨਹੀਂ ਇੱਕ ਨੇ ਗਲ ਗਲ ਜਾਣਾ।
ਨਾ, ਪਾਣੀ ਛੱਡ ਦੇਵੇ, ਨਾਲੇ ਰੋਣੀ ਦਾ ਕੰਮ ਹੋ ਜਾਣਾ।
ਕਾਕੇ ਬਾਈ ਨੇ ਬਾਈ ਲਾ ਚੋੜ ਤੇ ਆ ਬਾਈ 605। ਹਾਂ, ਵਹਾਈ ਵੀ ਕਰਤੀ ਸ਼ੁਰੂ। ਇਹ ਬਾਈ ਵਧੀਆ ਵੱਢ ਹੋ ਜਾਂਦਾ, ਜਿਵੇਂ ਹੁਣੇ ਵੱਢ ਕੇ ਹਟਿਆ, ਹੁਣੇ ਤਵੀਆਂ ਪਾੜ ਲਿਆ ਨਾ, ਵਧੀਆ ਖੇਤ ਇਹਦੇ ਝੁੰਡੇ ਵੱਢ ਹੋ ਜਾਂਦੇ ਆ, ਨਹੀਂ ਤੇ ਫਿਰ ਝੁੰਡੇ ਵਿੰਗੇ ਹੋਈ ਜਾਂਦੇ, ਹੁਣ ਵੱਢ ਵੱਢ ਕੇ ਗਿਰੀ ਜਾਣੇ ਨੇ। ਹਾਂ। ਚੱਲੀਏ, ਆ ਜਾਓ, ਆ ਜਾਓ ਉਸਤਾਦ ਜੀ, ਆ ਜਾਓ। ਚੱਲਦੇ ਆ ਹੁਣ ਆਪਾਂ।